ਇਹ ਜਿਹੜੀ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਜਿਹੜੀ ਖਬਰ ਆ, ਰੀਸੈਂਟਲੀ ਇੱਕ ਨਵੇਂ ਜਿਹੜਾ ਕਹਿ ਲਓ ਵੀ ਆਂਕੜੇ ਸਾਹਮਣੇ ਆਏ ਆ, ਜਿਹੜੇ ਹੈਰਾਨ ਵੀ ਜਿਹੜੇ ਉਹ ਕਰਦੇ ਨੇ। ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਸੀਗੀਆਂ ਵੀ ਭਾਰਤ ਤੋਂ ਬਹੁਤ ਸਾਰੇ ਲੋਕ, Punjabi ਵੀ ਤੇ ਹੋਰ ਮੂਲ ਦੇ ਵੀ, ਹੋਰ ਸੂਬਿਆਂ ਦੇ ਲੋਕ ਇੱਥੇ ਲਗਾਤਾਰ ਆ ਰਹੇ ਆ। ਇਮੀਗ੍ਰੇਸ਼ਨ ਦੀ ਪਾਲਿਸੀਜ਼ ਦੇ ਵਿੱਚ ਆਪਾਂ ਨੂੰ ਜਿਹੜੀ ਕਸਾਈ ਹੁੰਦੀ ਜਿਹੜੀ ਉਹ ਨਜ਼ਰ ਆ ਰਹੀ ਆ ਵੀ ਕੱਸ ਹੋ ਜਾਣਾ ਆ ਕੰਮ। ਪਰ ਇਸੇ ਦਰਮਿਆਨ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਿਹੜਾ ਦੱਸਿਆ ਵੀ ਅਮਰੀਕਾ ਦੇ ਵਿੱਚ ਸਭ ਤੋਂ ਵੱਧ Asylum ਅਪਲਾਈ ਕਰਨ ਦੇ ਵਿੱਚ ਪੰਜਵੇਂ ਨੰਬਰ ਦੇ ਉੱਤੇ ਜਿਹੜੇ ਉਹ ਭਾਰਤੀ ਆ ਗਏ ਨੇ ਤੇ ਉਹਨਾਂ ਦੇ ਵਿੱਚੋਂ ਗੁਜਰਾਤ ਮਾਡਲ ਨੂੰ ਥੁੱਕ ਕੇ ਇੱਥੇ ਅਮਰੀਕਾ ਦਾ ਬਾਰਡਰ ਟੱਪ ਕੇ ਜਿਹੜਾ Asylum ਮੰਗਣ ਦੇ ਲਈ ਕਹਿੰਦੇ ਵੀ ਗੁਜਰਾਤੀ ਉਹਨਾਂ ਦੇ ਵਿੱਚ ਸਭ ਤੋਂ ਮੋਹਰੇ ਜਿਹੜੇ ਉਹ ਆ ਗਏ ਨੇ। 2023 ਦੇ ਵਿੱਚ ਕਹਿੰਦੇ ਵੀ ਭਾਰਤੀ ਪੰਜਵੀਂ ਲਾਰਜੈਸਟ ਨੈਸ਼ਨੈਲਿਟੀ ਗਰੁੱਪ ਸੀ ਜਿਨ੍ਹਾਂ ਨੇ ਡਿਫੈਂਸਿਵ Asylum ਦੇ ਲਈ ਅਪਲਾਈ ਕੀਤਾ ਤੇ ਸੱਤਵੇਂ ਜਿਹੜੇ ਸੀਗੇ ਜਿਨ੍ਹਾਂ ਨੇ ਅਫਰਮੇਟਿਵ Asylum ਦੇ ਲਈ ਅਪਲਾਈ ਕੀਤਾ। ਇਹ department of homeland security the 2023 asylee annual flow report ਦੇ ਵਿੱਚ, ਜੋ ਅਕਤੂਬਰ ਦੇ ਵਿੱਚ ਰਿਲੀਜ਼ ਹੋਈ ਆ, ਉਸ ਵਿੱਚ ਪਤਾ ਲੱਗਾ ਆ। 5340 ਭਾਰਤੀਆਂ ਨੂੰ Asylum ਕਹਿੰਦੇ ਵੀ ਉਸ ਸਾਲ ਦੇ ਵਿੱਚ ਗ੍ਰਾਂਟ ਕੀਤਾ ਗਿਆ ਸੀਗਾ। 2021 ਚ ਇਹ ਅੰਕੜਾ ਅਪਲਾਈ ਕਰਨ ਵਾਲਿਆਂ ਦਾ 4330 ਸੀਗਾ, ਜਿਨ੍ਹਾਂ ਦੇ ਵਿੱਚੋਂ 2000 ਅਫਰਮੇਟਿਵ ਤੇ 2200 ਜਿਹੜੇ ਡਿਫੈਂਸਿਵ ਐਪਲੀਕੇਸ਼ਨ ਸੀ। ਫਿਰ 2022 ਦੇ ਵਿੱਚ ਟ੍ਰਿਪਲ ਹੋ ਗਿਆ, 4000 ਤੋਂ ਛਾਲ ਵੱਜੀ ਸਿੱਧੀ, 14,570 ਲੋਕਾਂ ਨੇ ਅਪਲਾਈ ਜਿਹੜਾ ਉਸ ਦੇ ਵਿੱਚ ਕੀਤਾ ਤੇ 2023 ਤੱਕ ਆਉਂਦਿਆਂ ਆਉਂਦਿਆਂ ਇਹ 41,330 ਦੇ ਉੱਤੇ ਆਂਕੜਾ ਜਿਹੜਾ ਉਹ ਜਾ ਪਹੁੰਚਿਆ। 2 ਸਾਲਾਂ ਦੇ ਵਿੱਚ 10 ਗੁਣਾ ਵਾਧਾ ਹੋਇਆ ਭਾਰਤੀਆਂ ਦਾ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ Asylum ਦੇ ਲਈ ਅਪਲਾਈ ਜਿਹੜਾ ਉਹ ਕੀਤਾ ਸੀਗਾ। ਸੋ ਇਹਦੇ ਵਿੱਚੋਂ ਕਹਿੰਦੇ ਵੀ ਜਿਹੜੇ ਗੁਜਰਾਤੀ ਮੂਲ ਦੇ ਆ, ਅੱਧੇ ਘੱਟੋ ਘੱਟ 50% ਜਿਹੜੇ ਇਹਨਾਂ ਚੋਂ ਅਪਲਾਈ ਕਰਨ ਵਾਲੇ ਆ, ਉਹ ਗੁਜਰਾਤ ਦੇ ਸੀਗੇ ਜਿਨ੍ਹਾਂ ਨੇ Asylum ਦੇ ਲਈ ਜਿਹੜਾ ਇਹ ਅਪਲਾਈ ਕੀਤਾ ਆ। ਸੋ 2021 ਤੋਂ 2023 ਦੇ ਵਿੱਚ 855% Asylum ਦੀਆਂ ਐਪਲੀਕੇਸ਼ਨਸ ਦਾ ਵਿੱਚ ਵਾਧਾ ਹੋਇਆ। ਤੀਜੀ ਟਰਮ ਆ ਉੱਥੇ ਭਾਰਤ ਵਿੱਚ ਮੋਦੀ ਦੀ, ਜੋ ਕਿ ਗੁਜਰਾਤ ਮਾਡਲ ਪੂਰੇ ਭਾਰਤ ਵਿੱਚ ਥੋਪ ਰਿਹਾ ਆ ਤੇ ਪਰ ਉਸੇ ਗੁਜਰਾਤ ਦੇ ਲੋਕ ਗੁਜਰਾਤ ਮਾਡਲ ਨੂੰ ਥੁੱਕਦੇ ਹੋਏ, ਪਿੱਛੇ ਛੱਡਦੇ ਹੋਏ ਇੱਥੇ ਅਮਰੀਕਾ ਦੇ ਵਿੱਚ ਆਉਣਾ ਪਸੰਦ ਕਰ ਰਹੇ ਆ, ਕਿਉਂਕਿ ਉਹ ਵੀ ਜਾਣਦੇ ਆ ਵੀ ਉਸ ਗੁਜਰਾਤ ਮਾਡਲ ਦੇ ਵਿੱਚ, ਉਸ ਵਿਕਾਸ ਵਾਲੇ ਸੋ ਕਾਲਡ ਮਾਡਲ ਦੇ ਵਿੱਚ ਕਿਸੇ ਦਾ ਵਿਕਾਸ ਨਹੀਂ ਹੋ ਰਿਹਾ।
ਕੱਲਾ ਉਹ ਨਹੀਂ, ਪਿਛਲੇ ਦਿਨਾਂ ਦੇ ਵਿੱਚ ਆਪਾਂ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ H1B visa ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਵੀ ਭਾਰਤੀ ਮੂਲ ਦੀਆਂ ਕੰਪਨੀਆਂ ਨੇ ਕਿਸ ਤਰ੍ਹਾਂ ਜਿਹੜਾ ਆ ਫਰਾਡ ਕੀਤਾ ਹੈਗਾ। ਪਿਛਲੇ ਦਿਨਾਂ 'ਚ ਦੱਤਾਪੁਰਮ ਨੇ ਐਡਮਿਟ ਕੀਤਾ ਸੀ ਵਸਪਤੀ ਤੇ ਗਿਰੀ ਜਿਹੜੇ ਉਹਨਾਂ ਨੇ H1B ਦੀਆਂ ਐਪਲੀਕੇਸ਼ਨਸ, ਇਹ ਬੇ ਏਰੀਏ ਦੀ ਕੰਪਨੀ ਸੀ, ਉਹਨਾਂ ਨੇ ਝੂਠੀਆਂ ਹੀ ਸਬਮਿਟ ਕੀਤੀਆਂ ਸੀਆਂ ਭਈ ਉਹਨਾਂ ਲਈ ਜੌਬਸ ਹੈਗੀਆਂ, ਜਦ ਕਿ ਜੌਬਸ ਹੈ ਹੀ ਨਹੀਂ ਸੀਗੀਆਂ ਤੇ ਝੂਠੇ ਉਹਨਾਂ ਦੇ ਜਿਹੜੇ ਐਕਸਪੀਰੀਅੰਸ ਵਗੈਰਾ ਸ਼ੋਅ ਕਰਕੇ ਇੱਥੇ ਜਿਹੜੇ ਲੋਕ ਆ ਉਹ ਮੰਗਵਾਏ ਸੀ। ਸੋ ਉਹਨਾਂ ਨੂੰ ਵੀ ਜਿਹੜੀ ਜੇਲ੍ਹ ਹੋਣ ਜਾ ਰਹੀ ਹੈਗੀ ਆ। ਪਿਛਲੇ ਦਿਨਾਂ 'ਚ ਜਿਹੜੀ ਖਬਰ ਕੀਤੀ ਸੀ, ਉਹ 'ਚ ਇਹ ਕਿ ਦੱਸਿਆ ਗਿਆ ਸੀ ਵੀ ਇੱਕ ਵੀਜ਼ਾ ਫਰਾਡ ਤੇ 10 ਕਾਊਂਟ ਆਫ ਜਿਹੜੇ ਚਾਰਜੇਸ ਲੱਗਦੇ ਹੈਗੇ ਆ।
10 ਸਾਲ ਤੱਕ ਦੀ ਸਜ਼ਾ। ਹੂੰ ਹੂੰ
ਅਕਤੂਬਰ 19 2020 ਦੇ ਵਿੱਚ ਇੱਕ ਜਣੇ ਨੇ ਗਿਲਟੀ ਪਲੀਆ ਕੀਤਾ ਸੀ ਤੇ ਅਕਤੂਬਰ 28 2024 ਚ ਦੂਸਰੇ ਜਣੇ ਨੇ ਜਿਹੜਾ ਗਿਲਟੀ ਪਲੀਆ ਕੀਤਾ ਸੀ। 70% ਦੇ ਕਰੀਬ H1B visa ਜਿਹੜੇ ਵਰਕਰਸ ਆ ਉਹ ਭਾਰਤੀ ਮੂਲ ਦੇ ਹੈਗੇ।